ਇਹ ਸਦਾਬਰਤ ਨੇੜੇ ਹੋਲੀ ਫੈਮਿਲੀ ਸਕੂਲ ਦੇ ਨੇੜੇ ਦੀਆਂ ਨੇ, ਜਿੱਥੇ ਕਿ ਇੱਕ ਜਿਵੇਂ ਕਿ ਨਾਮ ਰੱਖਿਆ ਗਿਆ ਹੈ, ਜਗੀਰੇ ਦੇ ਵਿੱਚੋਂ ਰਸਤਾ ਲੰਘਦਾ ਹੈ, ਸ਼ਾਰਟ ਹੈਂਡ ਸ਼ਹਿਰ ਨੂੰ ਜੋੜਦਾ ਹੈ। ਇੱਕ ਨਾਲ ਇੱਕ ਪੁਲ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿਛਲੇ ਦਿਨੀ ਆਏ ਹੜ੍ਹ ਦੇ ਵਿੱਚ ਹੜ੍ਹ ਗਿਆ ਸੀਗਾ। ਲੇਕਿਨ ਇਸ ਵੱਲ ਸ਼ਾਇਦ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਵੀ ਨੇ ਵੀ ਧਿਆਨ ਨਹੀਂ ਦਿੱਤਾ। ਪਰ ਲੇਕਿਨ ਇਹ ਪੁਲ ਬਹੁਤ ਮਦਦ ਕਰਦਾ ਸੀਗਾ, ਕਿਉਂਕਿ ਜਿਹੜਾ ਵੀ ਕੋਈ ਵਿਅਕਤੀ ਜਗੀਰੇ 'ਚ ਨੂੰ ਹੋ ਕੇ ਨਿਕਲਦਾ ਸੀਗਾ, ਉਹ ਬੜੇ ਛੇਤੀ ਸ਼ਹਿਰ ਨੂੰ ਟੱਚ ਕਰਦਾ ਸੀਗਾ। ਇਹ ਰਸਤਾ ਜਿਹੜਾ ਬਹੁਤ ਹੀ ਨੇੜੇ ਹੈ, ਕਿਉਂਕਿ ਉੱਪਰੋਂ ਤੋਂ ਜਾਣ ਨੂੰ ਟਾਈਮ ਲੱਗਦਾ ਹੈ ਤੇ ਫਾਟਕ ਵੀ ਬੰਦ ਮਿਲਦੇ ਆ। ਪਰ ਲੇਕਿਨ ਮੈਂ ਦੇਖ ਰਿਹਾ ਬਹੁਤ ਸਾਰੇ ਲੋਕ ਫਾਟਕਾਂ ਦੀ ਰਿਪੇਅਰ ਹੋਣ ਕਰਕੇ, ਉਹਨਾਂ ਨੂੰ ਬੰਦ ਹੋਣ ਕਰਕੇ ਬਹੁਤ ਸਾਰੇ ਲੋਕ ਇੱਧਰੋਂ ਲੰਘ ਰਹੇ ਆ। ਲੇਕਿਨ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਨ ਦਾ ਡਰ ਜ਼ਰੂਰ ਹੈ, ਕਿਉਂਕਿ ਅਸੀਂ ਖੁਦ ਜਾ ਕੇ ਇਸ ਰਸਤੇ ਦੇ ਰਾਹੀਂ ਜਾ ਕੇ ਦੇਖਿਆ। ਪਰ ਲੇਕਿਨ ਜਿਹੜੀ ਪੁਲੀ ਜਿਹੜੀ ਹੈ, ਜਦੋਂ ਪੁਲੀ ਹੈ, ਜੇ ਪੁਲੀ ਦੇ ਰਾਹੀਂ ਇਸ ਜਗੀਰੇ ਦੇ ਵਿੱਚ ਜਾਇਆ ਜਾਵੇ ਤਾਂ ਬਿਲਕੁਲ ਕੋਈ ਖਤਰਾ ਨਹੀਂ ਹੈ। ਪਰ ਲੇਕਿਨ ਹੁਣ ਮੇਨ ਰੋਡ ਦੇ ਉੱਤੇ ਘੁੰਮ ਕੇ ਜਾਣਾ ਪੈਂਦਾ ਹੈ, ਜਿਸ ਨਾਲ ਕਾਫੀ ਖਤਰਾ ਬਣਿਆ ਹੋਇਆ ਹੈ। ਪ੍ਰਸ਼ਾਸਨ ਤੋਂ ਬਿਲਕੁਲ ਪੁਰਜ਼ੋਰ ਮੰਗ ਕੀਤੀ ਇਲਾਕੇ ਲੋਕਾਂ ਨੇ ਤੇ ਵੀ ਬਿਲਕੁਲ ਇਸ ਪੁਲੀ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਵਾਪਰ ਸਕੇ। ਦੂਜੇ ਕਿ ਇੱਕ ਹੋਰ ਹੈ, ਵੱਡੀ ਗੱਲ ਇਹ ਹੈ ਵੀ ਬੱਚੇ ਇਸ ਹੋਲੀ ਫੈਮਿਲੀ ਸਕੂਲ, ਜਿਹੜਾ ਆਪਣੇ ਜ਼ਿਲ੍ਹੇ ਦਾ ਮਸ਼ਹੂਰ ਸਕੂਲ ਹੈ, ਇਸ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹ ਵੀ ਇਸ ਰਸਤੇ ਦੇ ਉੱਤੇ ਲੰਘਦੇ ਸੀਗੇ, ਲੇਕਿਨ ਹੁਣ ਉਹਨਾਂ ਨੂੰ ਵੀ ਮੇਨ ਰੋਡ ਨੂੰ ਹੋ ਕੇ ਲੰਘਣਾ ਪੈਂਦਾ ਹੈ, ਜਿਸ ਨਾਲ ਕੋਈ ਵੀ ਵੱਡੀ ਕੋਈ ਅਣਹੋਣੀ ਨਾ ਵਾਪਰ ਜਾਵੇ। ਬਿਲਕੁਲ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਦਾਬਰਤ ਨੇੜੇ ਹੋਲੀ ਫੈਮਿਲੀ ਸਕੂਲ ਦੇ ਨੇੜੇ ਦੀਆਂ ਨੇ, ਜਿੱਥੇ ਕਿ ਇੱਕ ਜਿਵੇਂ ਕਿ ਨਾਮ ਰੱਖਿਆ ਗਿਆ ਹੈ, ਜਗੀਰੇ ਦੇ ਵਿੱਚੋਂ ਰਸਤਾ ਲੰਘਦਾ ਹੈ, ਸ਼ਾਰਟ ਹੈਂਡ ਸ਼ਹਿਰ ਨੂੰ ਜੋੜਦਾ ਹੈ। ਇੱਕ ਨਾਲ ਇੱਕ ਪੁਲ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿਛਲੇ ਦਿਨੀ ਆਏ ਹੜ੍ਹ ਦੇ ਵਿੱਚ ਹੜ੍ਹ ਗਿਆ ਸੀਗਾ। ਲੇਕਿਨ ਇਸ ਵੱਲ ਸ਼ਾਇਦ ਕਿਸੇ ਵੀ ਪ੍ਰਸ਼ਾਸਨ ਨੇ, ਕਿਸੇ ਵੀ ਨੇ ਵੀ ਧਿਆਨ ਨਹੀਂ ਦਿੱਤਾ। ਪਰ ਲੇਕਿਨ ਇਹ ਪੁਲ ਬਹੁਤ ਮਦਦ ਕਰਦਾ ਸੀਗਾ, ਕਿਉਂਕਿ ਜਿਹੜਾ ਵੀ ਕੋਈ ਵਿਅਕਤੀ ਜਗੀਰੇ 'ਚ ਨੂੰ ਹੋ ਕੇ ਨਿਕਲਦਾ ਸੀਗਾ, ਉਹ ਬੜੇ ਛੇਤੀ ਸ਼ਹਿਰ ਨੂੰ ਟੱਚ ਕਰਦਾ ਸੀਗਾ। ਇਹ ਰਸਤਾ ਜਿਹੜਾ ਬਹੁਤ ਹੀ ਨੇੜੇ ਹੈ, ਕਿਉਂਕਿ ਉੱਪਰੋਂ ਤੋਂ ਜਾਣ ਨੂੰ ਟਾਈਮ ਲੱਗਦਾ ਹੈ ਤੇ ਫਾਟਕ ਵੀ ਬੰਦ ਮਿਲਦੇ ਆ। ਪਰ ਲੇਕਿਨ ਮੈਂ ਦੇਖ ਰਿਹਾ ਬਹੁਤ ਸਾਰੇ ਲੋਕ ਫਾਟਕਾਂ ਦੀ ਰਿਪੇਅਰ ਹੋਣ ਕਰਕੇ, ਉਹਨਾਂ ਨੂੰ ਬੰਦ ਹੋਣ ਕਰਕੇ ਬਹੁਤ ਸਾਰੇ ਲੋਕ ਇੱਧਰੋਂ ਲੰਘ ਰਹੇ ਆ। ਲੇਕਿਨ ਕੋਈ ਨਾ ਕੋਈ ਵੱਡਾ ਹਾਦਸਾ ਵਾਪਰਨ ਦਾ ਡਰ ਜ਼ਰੂਰ ਹੈ, ਕਿਉਂਕਿ ਅਸੀਂ ਖੁਦ ਜਾ ਕੇ ਇਸ ਰਸਤੇ ਦੇ ਰਾਹੀਂ ਜਾ ਕੇ ਦੇਖਿਆ। ਪਰ ਲੇਕਿਨ ਜਿਹੜੀ ਪੁਲੀ ਜਿਹੜੀ ਹੈ, ਜਦੋਂ ਪੁਲੀ ਹੈ, ਜੇ ਪੁਲੀ ਦੇ ਰਾਹੀਂ ਇਸ ਜਗੀਰੇ ਦੇ ਵਿੱਚ ਜਾਇਆ ਜਾਵੇ ਤਾਂ ਬਿਲਕੁਲ ਕੋਈ ਖਤਰਾ ਨਹੀਂ ਹੈ। ਪਰ ਲੇਕਿਨ ਹੁਣ ਮੇਨ ਰੋਡ ਦੇ ਉੱਤੇ ਘੁੰਮ ਕੇ ਜਾਣਾ ਪੈਂਦਾ ਹੈ, ਜਿਸ ਨਾਲ ਕਾਫੀ ਖਤਰਾ ਬਣਿਆ ਹੋਇਆ ਹੈ। ਪ੍ਰਸ਼ਾਸਨ ਤੋਂ ਬਿਲਕੁਲ ਪੁਰਜ਼ੋਰ ਮੰਗ ਕੀਤੀ ਇਲਾਕੇ ਲੋਕਾਂ ਨੇ ਤੇ ਵੀ ਬਿਲਕੁਲ ਇਸ ਪੁਲੀ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਵਾਪਰ ਸਕੇ। ਦੂਜੇ ਕਿ ਇੱਕ ਹੋਰ ਹੈ ਵੱਡੀ ਗੱਲ ਇਹ ਹੈ ਵੀ ਬੱਚੇ ਇਸ ਹੋਲੀ ਫੈਮਿਲੀ ਸਕੂਲ, ਜਿਹੜਾ ਆਪਣੇ ਜ਼ਿਲ੍ਹੇ ਦਾ ਮਸ਼ਹੂਰ ਸਕੂਲ ਹੈ, ਇਸ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹ ਵੀ ਇਸ ਰਸਤੇ ਦੇ ਉੱਤੇ ਲੰਘਦੇ ਸੀਗੇ, ਲੇਕਿਨ ਹੁਣ ਉਹਨਾਂ ਨੂੰ ਵੀ ਮੇਨ ਰੋਡ ਨੂੰ ਹੋ ਕੇ ਲੰਘਣਾ ਪੈਂਦਾ ਹੈ, ਜਿਸ ਨਾਲ ਕੋਈ ਵੀ ਵੱਡੀ ਕੋਈ ਅਣਹੋਣੀ ਨਾ ਵਾਪਰ ਜਾਵੇ। ਬਿਲਕੁਲ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਦਾਬਰਤ ਨੇੜੇ ਹੋਲੀ ਫੈਮਿਲੀ ਸਕੂਲ ਦੇ ਨੇੜੇ।